ਇੱਕ ਮੈਂ ਕਿਸੇ ਜ਼ਮਾਨੇ ਦੇ ਵਿੱਚ, ਅਜੇ ਮੈਂ ਡਾਕਟਰ ਲੱਗ ਚੁੱਕਿਆ ਸੀ, ਮੈਡੀਕਲ ਕਾਲਜ ਟੀਚਰ ਸੀ ਤਦ, ਇੱਕ ਕਿਤਾਬ ਪੜ੍ਹੀ, ਉਹਦੇ ਵਿੱਚ ਇਹ ਵੀ ਚੀਨ 'ਚ ਇੱਕ ਕੁੜੀ ਦੀ ਆਜੜੀ ਸੀ ਕੁੜੀ, ਯਾਨੀ ਕਿ ਭੇਡਾਂ ਚਾਰਦੀ ਸੀ, ਬੱਕਰੀਆਂ ਚਾਰਦੀ ਸੀ, ਉਹਦੀ ਬਾਂਹ ਵੱਢੀ ਗਈ।
ਹਾਂ।
ਤੇ ਉਸ ਨੂੰ ਇੱਕ ਅੰਗਰੇਜ਼ ਡਾਕਟਰ ਸੀ ਜਸ਼ੂਆ ਹੋਰਨ, ਉਹ ਲਿਖਦਾ ਉਹ ਸਾਰੀ, ਉਹ ਆਪ ਛਾਤੀ ਦੇ ਰੋਗਾਂ ਦਾ ਸਰਜਨ ਸੀ, ਛਾਤੀ ਦਾ।
ਹਾਂ। ਹਾਂ।
ਉਸ ਜ਼ਮਾਨੇ 'ਚ ਛਾਤੀ ਖੋਲ੍ਹਣੀ ਬਹੁਤ ਔਖਾ ਕੰਮ ਸੀ। ਉਸ ਜ਼ਮਾਨੇ 'ਚ ਉਹ ਸਰਜਨ ਸੀ ਅੰਗਰੇਜ਼ ਆਪਦੇ ਮੁਲਕ 'ਚ, ਉੱਥੋਂ ਛੱਡ ਕੇ ਆਇਆ ਸੀ ਚੀਨ 'ਚ ਵੀ ਮੈਂ ਸੇਵਾ ਕਰਨੀ ਹੈ ਥੋੜ੍ਹੀ ਜਿਹੀ ਦੇਰ।
ਹਾਂ।
ਤੇ ਉਹਨੇ ਲਿਖਿਆ ਕਿ ਨਾਵਲ, ਉਹਦਾ ਨਾਂ ਅਵੇ ਵਿਦ ਆਲ ਪੈਸਟਸ, ਵੀ ਕਿਵੇਂ ਇਹਨਾਂ ਨੇ ਜਿਹੜੇ ਆਹ ਮੱਖੀ ਮੱਛਰ ਖਤਮ ਕਰੇ।
ਹਾਂ।
ਉਹਦੇ 'ਚ ਉਹਨੇ ਲਿਖਿਆ ਵੀ ਆਜੜੀ ਕੁੜੀ ਦੀ ਬਾਂਹ ਵੱਢੀ ਗਈ, ਫਟਾਫਟ ਉਹਨੂੰ ਹੈਲੀਕਾਪਟਰ ਚੁੱਕ ਕੇ ਲੈ ਗਏ ਤੇ ਉਹਦੀ ਬਾਂਹ ਜੋੜਤੀ ਚੀਨ ਦੇ ਵਿੱਚ,
ਹਾਂ।
ਸ਼ੰਘਾਈ ਦੇ ਹਸਪਤਾਲ 'ਚ ਲੈ ਗਏ। ਕਹਿੰਦਾ ਬਾਂਹ ਤਾਂ ਅਮਰੀਕਾ 'ਚ ਵੀ ਜੋੜੀ ਜਾ ਸਕਦੀ ਹੈ ਇਹ,
ਹਾਂ।
ਸਰਜਰੀ ਤਾਂ ਉੱਥੇ ਵੀ ਸ਼ਾਇਦ ਇਹ ਤੋਂ ਵਧੀਆ ਵੀ ਹੋ ਜੇ, ਪਰ ਕਹਿੰਦਾ ਉੱਥੇ ਆਜੜੀ ਕੁੜੀ ਦੀ ਨਹੀਂ ਜੋੜੀ ਜਾ ਸਕਦੀ,
ਹੂੰ।
ਉੱਥੇ ਬਹੁਤ ਵੱਡੇ ਅਮੀਰ ਦੀ ਜੋੜੀ ਜਾਂਦੀ ਹੈ। ਆਹ ਫਰਕ ਹੈ ਜਿਹੜਾ ਮੈਂ ਦੇਖਿਆ।
ਬਿਲਕੁਲ। ਹਾਂ।
ਇਦਾਂ ਹੀ ਜਦ ਮੈਨੂੰ ਮਤਲਬ ਇਹ ਲੱਗਦਾ ਹੁੰਦਾ ਹੈ ਵੀ ਜੇ ਗਰੀਬ ਦਾ ਇਲਾਜ ਹੀ ਨਹੀਂ ਹੋਣਾ, ਫਿਰ ਉਹ ਹਸਪਤਾਲ ਦਾ ਕੀ ਕਰਨਾ? ਜੇ ਗਰੀਬ ਨੂੰ ਪੁੱਠੇ ਹੀ ਬੋਲਣਾ ਜਾਣਾ ਹੈ, ਉਹਦਾ ਇਲਾਜ ਨਹੀਂ ਹੋਣਾ।
ਹੂੰ, ਬਿਲਕੁਲ।
ਉਹ ਮੈਂ ਕੀ ਕਰਿਆ, ਇੱਥੇ ਫੀਸਾਂ ਵਧਾਉਣ ਲੱਗੇ ਸੀ MBBS ਦੀਆਂ, ਮੈਂ ਉਹਦੇ 'ਚ ਲਿਖਿਆ, ਉਹ ਵਧਾਉਣ ਵਾਸਤੇ ਗਾਂਹ ਨੋਟ ਮੈਂ ਬਣਾਉਣਾ ਸੀ, ਮੈਂ ਲਿਖਤਾ ਵੀ ਜੇ ਇੰਨੀ ਫੀਸ ਕਰ ਦੋਗੇ ਜਿੰਨੀ ਇਹ ਕਹਿੰਦੇ ਆ ਕਮੇਟੀ, ਮੈਂ ਕਮੇਟੀ ਦਾ ਮੈਂਬਰ ਸੀ, ਤੇ ਵੀ ਫੇਰ ਤਾਂ ਡਾਕਟਰੀ ਮਹਿੰਗੀ ਬੜੀ ਹੋ ਜਾਏਗੀ, ਤੁਹਾਡੇ ਤੋਂ ਤਨਖਾਹ ਵੱਧ ਮੰਗਣਗੇ, ਤੁਸੀਂ ਕਹੋਗੇ ਅਸੀਂ ਤਨਖਾਹ ਦੇਣੀ ਨਹੀਂ, ਅਸੀਂ ਲਾਵਾਂਗੇ ਨਹੀਂ ਸਰਕਾਰੀ ਹਸਪਤਾਲਾਂ 'ਚ, ਬੰਦ ਕਰ ਦਾਂਗੇ ਹਸਪਤਾਲ।
ਹਾਂ। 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 ਹਾਂ।
ਚਲੋ ਉਹ ਕਰ ਦੋਗੇ, ਉਹਦਾ ਆਪਦਾ ਨੁਕਸਾਨ ਹੋਊ ਜਿਹੜਾ ਵੱਖਰੀ ਗੱਲ ਹੈ। ਫਿਰ ਉਹ ਡਾਕਟਰ ਪ੍ਰਾਈਵੇਟ ਪ੍ਰੈਕਟਿਸ ਕਰੇਗਾ, ਉੱਥੇ ਜਿਹੜਾ ਗਰੀਬ ਉਹ ਫੀਸ ਉੱਚੀ ਰੱਖੇਗਾ, ਜਿੰਨਾ ਜ਼ਿਆਦਾ ਤੁਸੀਂ ਪੈਸਾ ਲਾ ਕੇ ਆਏ ਹੋ ਉਸੇ ਹਿਸਾਬ ਨਾਲ ਆਪਦੀ ਕਮਾਈ ਕਰੋਗੇ।
ਹਾਂ। ਹਾਂ।
ਹੁਣ ਜਿਹੜਾ ਰੋਜ਼ ਡਾਕਟਰਾਂ ਨੂੰ ਕਹਿੰਦੇ, ਹੁਣ ਜਿਹੜਾ ਡਾਕਟਰ 70 ਲੱਖ ਰੁਪਇਆ ਲਾ ਕੇ MBBS ਕਰਕੇ ਆਇਆ, 1 ਕਰੋੜ ਲਾ ਕੇ MD ਕਰਕੇ ਆਇਆ, ਉਹ ਹੁਣ ਤੁਹਾਡੇ ਖਿਆਲ 'ਚ ਵੀ ਸੇਵਾ ਕਰੂਗਾ ਆ ਕੇ?
<chuckles> ਹੂੰ।
2 ਕਰੋੜ ਦਾ ਤਾਂ ਵਿਆਜ ਹੀ ਲਾ ਲਓ ਅਜੇ ਉੱਥੇ ਰਹਿਣ ਦਾ, ਖਾਣ ਦੇ ਖਰਚੇ ਹੋਰ, 2-2.5 ਕਰੋੜ ਦਾ ਵਿਆਜ ਹੀ ਨਹੀਂ ਮੁੱਕਦਾ।
ਹੂੰ, ਬਿਲਕੁਲ।
ਸੋ ਇਸ ਕਰਕੇ ਵੀ ਉਹ ਫਿਰ ਉਹਦੀ ਫੀਸ ਉੱਚੀ ਹੋਊ, ਗਰੀਬ ਆਦਮੀ ਉਹਦੇ ਕੋਲੇ ਫੀਸ ਦੇ ਨਹੀਂ ਪਾਏਗਾ, ਇਸ ਕਰਕੇ ਉਹ ਜਾਂ ਤਾਂ ਬਿਮਾਰ ਪਿਆ ਰਹੇਗਾ ਜਾਂ ਮਰ ਜਾਏਗਾ। ਤੇ ਉਹੀ ਗਰੀਬ ਆਦਮੀ ਤੁਹਾਡਾ ਝੋਨਾ ਲਾਉਂਦਾ ਹੈ, ਉਹੀ ਕਣਕ ਕੱਢਦਾ ਹੈ, ਉਹੀ ਫੈਕਟਰੀ ਚਲਾਉਂਦਾ, ਉਹੀ ਰੇਹੜੀ ਰਿਕਸ਼ਾ ਚਲਾਉਂਦਾ, ਉਹੀ ਦਫ਼ਤਰ 'ਚ ਬਾਬੂ ਪੀਅਨ ਹੈ, ਉਹੀ ਬੱਸ 'ਚ ਕੰਡਕਟਰ ਹੈ, ਉਹੀ ਛੋਟਾ ਮੋਟਾ ਦੁਕਾਨਦਾਰ ਹੈ।
ਹਾਂ। ਹਾਂ। ਹਾਂ।
ਜੇ ਪੰਜਾਬ 'ਚ ਕਣਕ ਨਹੀਂ ਕੱਟੀ ਜਾਣੀ, ਝੋਨਾ ਨਹੀਂ ਲੱਗਣਾ, ਫੈਕਟਰੀ ਨਹੀਂ ਚੱਲਣੀ, ਰੇਹੜੀ ਰਿਕਸ਼ਾ ਨਹੀਂ ਚੱਲਣਾ, ਛੋਟਾ ਮੋਟਾ ਦੁਕਾਨਦਾਰ ਨਹੀਂ ਹੋਣਾ, ਦਫ਼ਤਰ 'ਚ ਬਾਬੂ ਪੀਅਨ ਨਹੀਂ ਹੋਣਾ ਤੇ ਬੱਸ ਦੇ ਵਿੱਚ ਕੰਡਕਟਰ ਡਰਾਈਵਰ ਨਹੀਂ ਹੋਣਾ, ਫਿਰ ਪੰਜਾਬ ਦਾ ਅਰਥਚਾਰਾ ਕਿਵੇਂ ਚੱਲੂ?
ਹਾਂ।
ਸੋ ਇਹ ਅਰਥਚਾਰੇ ਨਾਲ ਜੁੜੀ ਹੋਈ ਗੱਲ ਹੈ ਕਿ ਜਿਹੜਾ ਗਰੀਬ ਬੰਦਾ ਹੈ, ਉਹਦੀ ਸਿਹਤ ਦਾ ਧਿਆਨ ਰੱਖਿਆ ਜਾਵੇ। ਜੇ ਤੁਸੀਂ ਉਹਦਾ ਧਿਆਨ ਨਹੀਂ ਰੱਖਦੇ, ਤੁਹਾਡਾ ਅਰਥਚਾਰਾ ਵੀ ਡੁੱਬੂਗਾ।
ਹਾਂ।
ਸੋ ਇਸ ਕਰਕੇ ਮੇਰੀ ਇਹ ਮੋਟੀ ਜਿਹੀ ਸਮਝ ਹੈ ਜਿਹੜੀ ਮੈਂ ਕਹਿ ਰਿਹਾ ਸੀ ਵੀ ਬਹੁਤ ਬੁੱਧੀਜੀਵੀ ਲੋਕ ਨੇ, ਬਹੁਤ ਸਿਆਣੇ ਨੇ, ਕੋਈ ਅੰਤ ਨਹੀਂ ਉਹਨਾਂ ਦੀ ਸਿਆਣਪ ਦਾ।
ਹਾਂ।
ਪਰ ਉਹ ਸਿਆਣਪ ਕਿਹਦੇ ਵਾਸਤੇ?
ਹਾਂ।
ਜੇ ਸਿਆਣਪ ਉਹ ਭਾਈ ਲਾਲੋਆਂ ਦੀ ਸੇਵਾ ਨਹੀਂ ਕਰਦੀ, ਸਿਆਣਪ ਵੱਡਿਆਂ ਦੀ ਸੇਵਾ ਕਰਦੀ ਹੈ ਧੰਨਾ ਸੇਠਾਂ ਦੀ, ਜਾਂ ਸਿਆਣਪ ਧਰਮ ਦੇ ਨਾਂ ਤੇ ਫਾਇਦਾ ਕਰਦੀ ਹੈ, ਜਾਂ ਹੁਕਮਰਾਨਾਂ ਦਾ ਸੇਵਾ ਕਰਦੀ ਹੈ, ਫਿਰ ਬਾਬੇ ਫਰੀਦ ਨੇ ਉਹਦੇ ਬਾਰੇ ਆਖਿਆ, ਫਰੀਦਾ ਰੋਟੀ ਮੇਰੀ ਕਾਠ ਕੀ, ਲਾਵਣ ਮੇਰੀ ਭੁੱਖ, ਜਿਨ੍ਹਾਂ ਖਾਧੀ ਚੋਪੜੀ ਘਣੇ ਸਹਿਣਗੇ ਦੁੱਖ।
ਹਾਂ। ਹਾਂ। ਹਾਂ।